ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੰਡ ਰਾਮਪੁਰਾ ਰੋਡ ਤੇ ਰਾਮਪੁਰੇ ਸ਼ਹਿਰ ਵਾਲੇ ਪਾਸਿਓਂ ਜਦੋਂ ਤੁਸੀਂ ਗੇਟ ਐਂਟਰ ਕਰਦੇ ਹੋ, ਜਥੇਦਾਰ ਸੰਤਾ ਸਿੰਘ ਗੇਟ ਹੈਗਾ, ਕਲਗੀਧਰ ਗੁਰਦੁਆਰੇ ਤੋਂ ਆਪੋਜ਼ਿਟ ਸਾਹਮਣੇ ਰਾਮਪੁਰੇ ਪਿੰਡ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਪਰ ਬੈਟਰੀ ਵਾਲੀਆਂ ਸਕੂਟਰੀਆਂ ਦਾ ਸ਼ੋਅਰੂਮ ਖੁੱਲਿਆ ਗਾ। ਜ਼ਿਮੀਂਦਾਰ ਭਰਾ ਨੇ ਜਿਨ੍ਹਾਂ ਨੇ ਕੰਮ ਕੀਤਾ ਗਾ ਤੇ ਰੇਟ ਵੀ ਬਿਲਕੁਲ ਵਾਜਬ ਨੇ। ਆਮ ਜੇ ਤੁਸੀਂ ਬਾਜ਼ਾਰ ਦੇ ਵਿੱਚ ਜਾਂ ਕਿਤੇ ਹੋਰ ਆਸੇ-ਪਾਸੇ ਸ਼ਹਿਰਾਂ ਦੇ ਵਿੱਚ ਜਦੋਂ ਵੀ ਤੁਸੀਂ ਰੇਟ ਪਤਾ ਕਰਕੇ ਆਓਗੇ ਤਾਂ ਇੱਥੇ ਤੁਹਾਨੂੰ ਰੇਟ ਦਾ ਫਰਕ ਮਿਲੂਗਾ। ਤੇ ਜਿਹੜੀ ਇਹਨਾਂ ਕੋਲੇ ਕੰਪਨੀ ਹੈ, ਉਹ ਕੰਪਨੀ ਵੀ ਬਹੁਤ ਵਧੀਆ ਦੱਸੀ ਜਾ ਰਹੀ ਹੈ। ਤੇ ਆਪਾਂ ਬਾਈਆਂ ਨਾਲ ਗੱਲ ਵੀ ਕਰਦੇ ਹਾਂ ਤੇ ਮਾਡਲ ਬੱਚਿਆਂ ਲਈ ਤੇ ਆਮ ਬਜ਼ੁਰਗਾਂ ਲਈ ਤੇ ਲੜਕੀਆਂ ਲਈ ਜਿਹੜੀ ਸਕੂਟਰੀ ਹੈ, ਇਹ ਬਹੁਤ ਵਧੀਆ ਹੈ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ। ਕਿਉਂ ਬਾਈ, ਕਿਵੇਂ? ਹੈਲੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਤਾਂ ਆਪਣਾ ਐਡਰੈਸ ਦੱਸ ਦਿਓ ਵੀ ਕਿੱਥੇ ਆ ਇਹ?
ਇਹ ਜੀ ਆਪਣਾ ਕਲਗੀਧਰ ਗੁਰਦੁਆਰੇ ਦੇ ਬਿਲਕੁਲ ਸਾਹਮਣੇ, ਨਕਈ ਦੀ ਕੋਠੀ, ਐਮਐਲਏ ਨਕਈ ਸਾਹਿਬ, ਉਹਨਾਂ ਦੀ ਕੋਠੀ ਦੇ ਬਿਲਕੁਲ ਸਾਹਮਣੇ। ਇਹ ਆਪਣਾ ਦਫ਼ਤਰ ਆ, ਇਹ ਆਪਣੀ ਦੁਕਾਨ ਬੈਟਰੀਆਂ ਦੀ ਤੇ ਈ ਬਾਈਕ ਦੀ, ਦੋਨੇ ਚੀਜ਼ਾਂ ਦੀ। ਤੇ ਬਾਕੀ ਬਾਈ ਦੱਸਣਗੇ।
ਬਾਕੀ ਬਈ ਆਪਣੇ ਕੋਲ ਸਾਰੇ ਤਰ੍ਹਾਂ ਦੇ ਮਾਡਲ ਆ। ਥੱਲੇ ਤੋਂ ਥੱਲੜਾ ਮਾਡਲ ਆਪਣੇ ਕੋਲ ਸਟਾਰਟ ਹੁੰਦਾ ਰਿਹਾ। ਉਸ ਤੋਂ ਬਾਅਦ ਆਪਣੇ ਕੋਲ ਸਪੋਰਟਸ ਮਾਡਲ ਆ, ਸਪੋਰਟਸ ਪਲੱਸ ਆ, ਥੰਡਰ, ਮਤਲਬ ਕਿ ਜਿਹੜਾ ਸਕੂਟਰ ਆ, ਜਿਵੇਂ ਆਹ ਖੜਾ, ਇਹ ਹੈਵੀ ਸਕੂਟਰ ਆ। ਆਹ ਆਪਣੇ ਕੋਲ ਐਕਟਿਵਾ ਸਕੂਟਰੀ ਆ, ਜਿਹੜੀ ਪੈਟਰੋਲ ਵਾਲੀ ਐਕਟਿਵਾ ਹੁੰਦੀ ਆ। ਸੇਮ ਟੂ ਸੇਮ ਉਹੀ ਲੁੱਕ ਆ, ਉਹੀ ਚੀਜ਼ ਆ ਇਹ। ਜੇ ਕੋਈ ਬੰਦਾ ਚਲਾਊ, ਉਹਨੂੰ ਮਤਲਬ ਕਿ ਜੱਜਮੈਂਟ ਨਹੀਂ ਹੋਊ ਵੀ ਇਹ ਪੈਟਰੋਲ ਵਾਲੇ ਜਾਂ ਚਾਰਜ ਵਾਲੀ ਆ।
ਕੀ ਆਫਰ ਲਾਇਆ?
ਆਫਰ ਵੀਰੇ, ਜਿਹੜਾ ਵੀ ਬੰਦਾ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, ਇੱਥੇ ਆਪਣੇ ਕੋਲ ਆਊਗਾ, ਜਿਵੇਂ ਉਹ ਖੜੀਆਂ ਬਾਈ, ਉਹ ਲੱਖ ਦੀਆਂ ਤਿੰਨ ਸਕੂਟਰੀਆਂ ਦੇਵਾਂ, ਜਾਂ ਆਹ ਮਾਡਲ ਖੜਿਆ ਬਾਈ, ਜੇ ਕੋਈ ਆਊਗਾ ਇਕੱਠੀਆਂ ਤਿੰਨ ਲਊ ਬਾਈ, ਉਹਨੂੰ ਲੱਖ ਰੁਪਈਆ ਤਿੰਨ ਦੇਵਾਂਗੇ ਆਪਾਂ।
ਲੱਖ ਦੀਆਂ ਤਿੰਨ?
ਹਾਂ।
ਤੇ ਲੱਖ ਦੀਆਂ ਤਿੰਨ ਤਾਂ ਸਾਰੇ ਹੀ ਕਰੀ ਬੈਠੇ ਨੇ, ਇਹਨਾਂ 'ਚ ਕੀ ਫਰਕ ਹੈ?
ਬਾਈ ਫਿਰ ਉਹੀ ਚੀਜ਼ ਆ ਬਾਈ, ਦੇਖੋ ਇੰਨਾ ਇਹਦੇ ਚ ਮਤਲਬ ਵੀ ਜਿਹੜੇ ਸਾਰੇ ਚੱਲੀ ਜਾਂਦੇ, ਉਹੀ ਚੀਜ਼ ਆਪਣੇ ਚੱਲਦੀ ਆ ਜੀ। ਹਾਂ, ਜੇ ਕੋਈ ਆਊਗਾ ਮੌਕੇ ਤੇ, ਉਹਨੂੰ ਕੋਈ ਹੋਰ ਡਿਸਕਾਊਂਟ ਦਿੱਤਾ ਜਾਊਗਾ।
ਬਾਕੀ ਲੱਖ ਦੀਆਂ ਤਿੰਨ ਵੀਰ ਜੀ, ਆਪਣਾ ਇਹ ਮਤਲਬ ਆ, ਤੁਸੀਂ ਉਹ ਸਕੂਟਰੀਆਂ ਵੀ ਦੇਖ ਲਿਓ ਤੇ ਆਪਣੀਆਂ ਸਕੂਟਰੀਆਂ ਹੈਵੀ ਨੇ ਸਾਰੀਆਂ ਹੀ, ਸਾਰੇ ਮਾਡਲ ਹੀ ਆਪਣੇ ਹੈਵੀ ਨੇ।
ਤੇ ਜੇ ਗਾਰੰਟੀ ਵਾਰੰਟੀ ਦੀ ਗੱਲ ਕਰਦੇ ਹਾਂ, ਗਾਰੰਟੀ ਵਾਰੰਟੀ?
ਗਾਰੰਟੀ ਵੀਰੇ, ਸਾਲ ਦੀ ਗਾਰੰਟੀ ਦੇਵਾਂਗੇ। ਸਾਲ ਭਰ ਦੇ ਵਿੱਚ ਕੁਝ ਵੀ ਹੁੰਦਾ, ਬੈਟਰੀ ਫੁੱਲਦੀ ਆ ਜੀ ਜਾਂ ਬੈਟਰੀ ਡਾਊਨ ਹੁੰਦੀ ਆ, ਉਹ ਆਪਾਂ ਬੈਠੇ ਆ ਮੋਟਰ ਦੀ ਤੇ ਬੈਟਰੀ ਦੀ ਸਾਲ ਭਰ ਦੀ ਗਾਰੰਟੀ ਦੇਵਾਂ। ਕੁਝ ਵੀ ਹੁੰਦਾ ਸਾਲ, ਇੱਥੇ ਆਪਣੀ ਰਾਮਪੁਰੇ ਪਿੰਡ ਤੇ ਰਹਿਣਾ, ਜਦੋਂ ਮਰਜ਼ੀ ਆ ਕੇ ਆਪਾਂ ਨੂੰ ਫੜ ਲਿਓ।
ਨੰਬਰ ਬੋਲ ਦਿਓ ਇੱਕ ਆਪਣਾ।
ਨੰਬਰ ਆਪਣਾ ਵੀਰੇ 98786 40108।
ਦੁਬਾਰਾ ਫਿਰ ਬੋਲ ਦਿਓ।
98786 40108।
ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਲਿਓ।
ਆ ਬਾਈ ਨਾਲ ਅੱਜ ਡੀਲ ਕੀਤੀ ਆ, ਬਾਈ ਨੂੰ ਪੁੱਛ ਲਓ ਵੀ ਤੁਹਾਨੂੰ ਡੀਲ ਕਿਵੇਂ ਲੱਗੀ ਆ।
ਬਹੁਤ ਵਧੀਆ ਡੀਲ ਲੱਗੀ ਬਾਈ, ਸਾਰੇ ਆਓ, ਪਹੁੰਚੋ, ਬਹੁਤ ਵਧੀਆ ਡੀਲ ਆ ਗਈ। ਸਕੂਟਰੀਆਂ ਦੇਖੋ, ਹੈਵੀ ਸਕੂਟਰੀਆਂ, ਜਿਵੇਂ ਮਰਜ਼ੀ ਵਰਤੋ, ਚਲਾਓ, ਵਧੀਆ। ਜਿਵੇਂ ਦੇਖੋ ਹੋਰ ਵੀ ਮਾਡਲ ਖੜੇ ਨੇ।
ਬਾਕੀ ਕਾ ਖੜੇ ਆ ਬਾਈ।
ਇਮਾਨਦਾਰੀ ਵੀ ਹੈ ਬੰਦੇ ਬਾਈ ਜੀ।
ਠੀਕ ਠਾਕ।
ਹਾਂ, ਬਾਈ ਜੀ ਕੋਲੇ ਅੱਜ ਆਏ ਆ ਜੀ, ਬਹੁਤ ਵਧੀਆ ਇਹਨਾਂ ਦਾ ਮੰਨ ਲਓ ਕੰਮ ਵਧੀਆ ਲੱਗਿਆ ਤੇ ਸਾਨੂੰ ਵਧੀਆ ਇਹਨਾਂ ਨੇ ਢੰਗ ਨਾਲ ਦੱਸਿਆ ਵੀ ਇਸ ਤਰ੍ਹਾਂ ਹੈਵੀ ਮੰਨ ਲਓ ਸਾਰੇ ਪ੍ਰੋਜੈਕਟ ਨੇ ਜੀ। ਤੇ ਬਾਕੀ ਤੁਸੀਂ ਵੀ ਮਿਲੋ ਤੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰੋ। Thank you by.